ਐਮਪੀ ਦਾ ਇਲੈਕਸ਼ਨ ਲੜਨ ਵਾਸਤੇ ਲੁਧਿਆਣਾ ਲੋਕ ਸਭਾ ਤੋਂ ਭੇਜਿਆ। jagraon ਵਿੱਚ ਅੱਜ ਮੇਰੀ ਪਹਿਲੀ ਫੇਰੀ ਹੈ। ਸਰਦਾਰ ਕਲੇਰ ਨੇ ਤੇ gurcharan Singh grewal, ਉਹਨਾਂ ਨੇ ਸਾਰੇ ਮੋਹਤਬਾਰ ਜਿਹੜੇ ਇੱਥੇ ਕੰਮ ਕਰਦੇ ਨੇ, ਆਉਣ ਵਾਲੇ ਦਿਨਾਂ ਹੋਈ ਆ, ਬਹੁਤ ਚੰਗੇ ਉਹਨਾਂ ਨੇ ਸੁਝਾਅ ਦਿੱਤੇ ਨੇ ਸਾਰਿਆਂ ਨੇ ਔਰ ਮਿਹਨਤੀ ਨੇ, ਹਰ ਇਲੈਕਸ਼ਨ ਦੇ ਵਿੱਚ ਮੋਹਰੀ ਹੋ ਕੇ ਲੜਦੇ ਨੇ। ਇਹ ਇਲੈਕਸ਼ਨ ਬੜੀ ਇਤਿਹਾਸਕ ਇਲੈਕਸ਼ਨ ਹੈ ਪੰਜਾਬ ਦੇ ਲਈ, ਕਿਉਂਕਿ ਪਿਛਲੇ ਸਮੇਂ ਦੋ ਵਾਰ ਦੋ ਪਾਰਟੀਆਂ ਨੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲਈਆਂ। ਇੱਕ ਨੇ ਝੂਠੀ ਸਹੁੰ ਖਾਧੀ, ਦੂਜੇ ਨੇ ਝੂਠੀਆਂ ਗਰੰਟੀਆਂ ਦਿੱਤੀਆਂ। ਦੋਨੇ ਹੀ ਆਪਣੀਆਂ ਜਿਹੜੀਆਂ ਕੀਤੀਆਂ ਹੋਈਆਂ ਗੱਲਾਂ ਤੇ ਖਰੇ ਨਹੀਂ ਉਤਰੇ। ਅੱਜ ਪੰਜਾਬ ਦੇ ਲੋਕਾਂ ਨੇ ਤਜਰਬਾ ਕਰਕੇ ਦੇਖ ਲਿਆ ਔਰ ਇਹ ਮਹਿਸੂਸ ਕਰਦੇ ਨੇ ਵੀ ਜੋ saromni akali dal ਨੇ ਕੰਮ ਕੀਤੇ ਸੀ, ਵਿਕਾਸ ਕੀਤਾ ਸੀ, ਭਾਈਚਾਰਕ ਸਾਂਝ ਮਜ਼ਬੂਤ ਕੀਤੀ ਸੀ, ਅਮਨ ਤੇ ਸ਼ਾਂਤੀ ਸੀ, ਉਹ ਇਹਨਾਂ ਦੋਨਾਂ ਰਾਜਾਂ ਨੇ, ਦੋਨਾਂ ਸਰਕਾਰਾਂ ਨੇ, ਉਹ ਦੋਨਾਂ ਨੇ ਖਤਮ ਕਰਤੀ ਪੰਜਾਬ। ਅੱਜ ਲੁਧਿਆਣੇ ਸ਼ਹਿਰ ਦੀ ਇਹ ਪੋਜੀਸ਼ਨ ਆ, ਸਾਡੇ ਮੂੰਹ ਹਨੇਰੇ ਕੋਈ ਸੈਰ ਕਰਨ ਵੀ ਨਹੀਂ ਨਿਕਲ ਸਕਦਾ, ਇੰਨੇ ਲੁਟੇਰੇ ਤੁਰੇ ਫਿਰਦੇ ਨੇ। ਕੋਈ ਸੈਰ ਕਰਨ ਜਾਂਦਾ ਉਹਨੂੰ ਵੀ ਲੁੱਟ ਲੈਂਦੇ ਨੇ। ਇਹ ਕਦੇ ਪੰਜਾਬ 'ਚ ਨਹੀਂ ਹੋਇਆ ਸੀ ਇੱਦਾਂ ਦਾ। ਪੰਜਾਬ ਦਾ ਵਾਤਾਵਰਨ ਬਿਲਕੁਲ ਇਹਨਾਂ ਨੇ ਵਿਗਾੜ ਦਿੱਤਾ, ਪੰਜਾਬ ਦਾ ਮਾਹੌਲ ਬਿਲਕੁਲ ਵਿਗੜ ਗਿਆ। ਝੂਠੀਆਂ ਗਰੰਟੀਆਂ ਨੇ ਜਿਹੜੀਆਂ ਦੇ ਕੇ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ, ਅੱਜ ਗਰੰਟੀਆਂ ਦੇਣ ਵਾਲਾ ਅੰਦਰ ਬੈਠਾ, ਦੂਰੀ ਤੀਰੀ ਸੱਤਰੀ ਦੇ ਵਿੱਚ ਘੁੰਮਦੇ ਨੇ। ਉਹਨਾਂ ਨੂੰ ਕੌਣ ਪੁੱਛੂਗਾ ਵੀ ਸਾਨੂੰ ਤੁਸੀਂ ਆਹ ਕਿਹਾ ਸੀ ਤੇ ਪੂਰਾ ਕਰੋ। ਇੱਕ ਪਾਸੇ ਸਰਦਾਰ sukhbir badal ਆ, ਜੋ ਮਹੱਲੇ ਮਹੱਲੇ, ਗਲੀ ਗਲੀ, ਘਰ ਘਰ ਜਾਂਦੇ ਨੇ, ਜਦੋਂ ਮਰਜ਼ੀ ਪੁੱਛ ਲਓ, ਜਦੋਂ ਮਰਜ਼ੀ ਰੋਕ ਲਓ, ਜਦੋਂ ਮਰਜ਼ੀ ਕਰ ਲਓ। saromni akali dal ਪੰਜਾਬ ਦੀ ਪਾਰਟੀ ਹੈ, ਕਦੇ ਝੂਠ ਨਹੀਂ ਬੋਲ ਸਕਦੇ Punjabi, ਕਿਉਂਕਿ ਅਸੀਂ ਵਿੱਚ ਰਹਿਣਾ। ਬਾਹਰੋਂ ਵਾਲੇ ਜਿੰਨਾ ਮਰਜ਼ੀ ਝੂਠ ਬੋਲ ਜਾਂਦੇ ਨੇ, ਝੂਠ ਬੋਲ ਕੇ, ਕਿਉਂਕਿ ਝੂਠ ਕਹਿੰਦੇ ਚੱਲ ਜਾਂਦਾ। ਇਹਨਾਂ ਦਾ ਦੋ ਵਾਰ ਝੂਠ ਚੱਲ ਗਿਆ, ਦੋ ਪਾਰਟੀਆਂ ਦਾ, ਦੋਨਾਂ ਦਾ ਝੂਠ ਚੱਲ ਗਿਆ। ਸੋ ਹੁਣ ਲੋਕ ਸਮਝ ਗਏ ਨੇ ਵੀ ਝੂਠ ਜਿਹੜਾ ਝੂਠ ਹੁੰਦਾ, ਸੱਚ ਸੱਚ ਹੁੰਦਾ। ਫੈਸਲਾ ਹੋ ਗਿਆ, ਮੁਕਾਬਲਾ ਵੀ ਹੋ ਗਿਆ ਤਿੰਨਾਂ ਪਾਰਟੀਆਂ ਦਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਐਸਾ ਕੋਈ ਗਲਤੀ ਨਹੀਂ ਕਰਨਗੇ ਜਿਹਦੀ ਫੇਰ ਬੜੇ ਲੰਮੇ ਸਮੇਂ ਤੱਕ ਸਾਨੂੰ ਭੁਗਤਣੀ ਪਵੇ।
ਢਿੱਲੋਂ ਸਾਹਿਬ,
ਸੋ ਮੈਂ ਆਸ ਰੱਖਦਾ ਵੀ ਹੁਣ ਜਿਹੜਾ ਸਮਾਂ ਆ ਰਿਹਾ, ਅਕਾਲੀ ਦਲ ਦਾ ਆ ਰਿਹਾ, ਪੰਜਾਬ ਦਾ ਆ ਰਿਹਾ, ਪੰਜਾਬੀਆਂ ਦਾ ਆ ਰਿਹਾ।
ਢਿੱਲੋਂ ਸਾਹਿਬ,
ਵਿਰੋਧੀ ਪਾਰਟੀਆਂ ਦਾ ਇਲਜ਼ਾਮ ਆ ਜੀ ਕਿ ਬੇਅਦਬੀ ਵਿੱਚ ਤੁਹਾਡਾ ਹੱਥ ਆ।
ਦੇਖੋ, ਹੁਣ ਕੋਈ ਬੇਅਦਬੀ ਦੀ ਗੱਲ ਚੱਲ ਰਹੀ ਹੈ। ਦੋ ਸਰਕਾਰਾਂ ਬੇਅਦਬੀ ਦੇ ਨਾਂ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕਰਕੇ ਬਣ ਗਈਆਂ।
ਪਰ ਇਲੈਕਸ਼ਨ ਟਾਈਮ ਕਿਉਂ ਉਛਾਲਿਆ ਜਾਂਦਾ ਮੁੱਦਾ ਜੀ?
ਦੇਖੋ, ਤੁਸੀਂ ਸਾਰੇ ਸਤਿਕਾਰਯੋਗ ਵੀਰ ਹੋ, ਤੀਜਾ ਚੌਥਾ ਥੰਮ੍ਹ ਕਹਿੰਦੇ ਆ ਆਪਾਂ ਪੱਤਰਕਾਰੀ ਨੂੰ, ਤੁਸੀਂ ਬਹੁਤ ਸਮਝ ਰੱਖਦੇ ਹੋ। ਇਹ ਤੁਹਾਨੂੰ ਵੀ ਉਹਨਾਂ ਨੂੰ ਸਵਾਲ ਕਰਨਾ ਚਾਹੀਦਾ ਜਦੋਂ ਗੱਲ ਕਰਦੇ ਨੇ ਵੀ ਭਾਈ ਇਹ ਹੁਣ ਗੱਲ ਤੁਸੀਂ ਜਿਹੜੀ ਕਰਦੇ ਹੋ, ਜਦੋਂ ਸਮਾਂ ਹੁੰਦਾ, ਤੁਹਾਡੇ ਕੋਲ ਪਾਵਰ ਆ, ਤੁਹਾਡੇ ਕੋਲ ਸ਼ਕਤੀ ਆ, ਤੁਹਾਡੇ ਕੋਲ ਕਾਨੂੰਨ ਆ, ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ?
ਜੇ ਆਪਾਂ ਗੱਲ ਕਰੀਏ ਲੋਕਾਂ ਨੂੰ ਗੁੰਮਰਾਹ ਕੀਤਾ, ਅਸਰ ਪਊਗਾ ਜੀ?
ਨਹੀਂ, ਹੁਣ ਗੁੰਮਰਾਹ ਲੋਕ ਹੁਣ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਗਏ ਨੇ। ਹੁਣ ਬੇਅਦਬੀ ਦੀ ਗੱਲ ਕਿਤੇ ਹੋ ਰਹੀ ਹੈ ਇਸ ਵੇਲੇ? ਮਸਲਾ ਹੱਲ ਹੋ ਗਿਆ? ਨਹੀਂ ਹੋਇਆ। ਮਸਲਾ ਵੀ ਹੱਲ ਨਹੀਂ ਹੋਇਆ, ਗੱਲ ਵੀ ਨਹੀਂ ਹੋ ਰਹੀ, ਕਿਉਂਕਿ ਮਸਲੇ ਹੋਰ ਝੂਠ ਦੇ ਖੜੇ ਕੀਤੇ ਹੋਏ ਨੇ ਉਹਨਾਂ ਨੇ, ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ।
ਠੀਕ ਹੈ।
ਉੱਪਰਲੀ ਸਰਕਾਰ ਤਾਂ ਧਰਮ ਦੇ ਨਾਂ ਤੇ ਲੋਕਾਂ ਨੂੰ ਪਾੜੀ ਜਾਂਦੀ ਹੈ।
ਥੱਲੇ ਵਾਲੇ ਜਿਹੜਾ ਜਿਹੜਾ ਕੀਤਾ ਹੀ ਨਹੀਂ। ਕਦੇ ਕਦੇ ਕਹਿੰਦਾ ਜੀ ਅਸੀਂ ਮੁਆਵਜ਼ਾ ਵੀ ਦੇਵਾਂਗੇ, ਅਸੀਂ ਆਹ ਕਰਾਂਗੇ, ਅਸੀਂ ਬਿਨਾਂ ਗਰਦਾਵਰੀ ਤੋਂ ਮੁਆਵਜ਼ਾ ਦੇਵਾਂਗੇ ਜੀ, ਅਸੀਂ ਬੱਕਰੀ ਦਾ ਵੀ ਦੇਵਾਂਗੇ, ਅਸੀਂ ਮੁਰਗੀ ਦਾ ਵੀ ਦੇਵਾਂਗੇ। ਕਿਸੇ ਨੂੰ ਮਿਲ ਗਿਆ? ਆ ਹੁਣ ਰੀਸੈਂਟ ਹੀ ਹਜੇ ਥੋੜੇ ਦਿਨ ਪਹਿਲਾਂ ਕਣਕ ਦੀ ਫਸਲ ਬਰਬਾਦ ਹੋਈ ਆ, ਕੁਝ ਦਿੱਤਾ? ਇਹ ਦੇਣ ਵਾਲੇ ਨਹੀਂ, ਇਹ ਗੱਲਾਂ ਕਰਨ ਵਾਲੇ। ਮੈਂ ਪਹਿਲਾਂ ਕਹਿੰਦਾ, ਕਸੂਰ ਭਗਵੰਤ ਮਾਨ ਦਾ ਨਹੀਂ। ਸਾਨੂੰ ਪਤਾ ਸੀ ਵੀ ਉਹ 20 ਸਾਲ ਤੋਂ ਕਮੇਡੀਅਨ ਕਰਦਾ, ਲੋਕਾਂ ਨੂੰ ਹਸਾਉਂਦਾ ਵਾ, ਸਿਰਫ ਹਸਾਉਣਾ ਕੰਮ ਆ ਉਹਦਾ। ਕਸੂਰ ਪੰਜਾਬੀਆਂ ਦਾ ਜਿਨ੍ਹਾਂ ਨੇ ਉਹਤੇ ਯਕੀਨ ਕੀਤਾ।
ਕੀ ਵਿਜ਼ਨ ਲੈ ਕੇ ਸਰ ਜਾ ਰਹੇ ਹੋ? ਵੋਟਾਂ ਜੋ ਮੰਗਣ ਜਾਓਗੇ, ਘਰ ਘਰ ਪਹੁੰਚਣਾ ਹੈਗਾ, ਕੀ ਕੀ ਮਤਲਬ ਸੁਨੇਹਾ ਦੇਣਾ ਹੈ?
ਬਹੁਤ ਮਸਲੇ ਨੇ, ਥੋੜੇ ਜਿਹੇ ਨਹੀਂ ਕਿਉਂਕਿ ਪਿਛਲੇ 8 ਸਾਲ ਤੋਂ ਪੰਜਾਬ ਦੇ ਮਸਲੇ ਲਟਕੇ ਹੋਏ ਨੇ, ਕਿਸੇ ਨੇ ਉਹਨਾਂ ਵੱਲ ਧਿਆਨ ਨਹੀਂ ਦਿੱਤਾ। ਜਿਹੜੇ ਮੈਂਬਰ ਪਾਰਲੀਮੈਂਟ ਹੁਣ ਤੱਕ ਬਣੇ ਨੇ, ਅੱਜ ਤੱਕ ਕਿਸੇ ਨੇ ਵੀ ਲੁਧਿਆਣੇ ਦੀ ਗੱਲ ਨਹੀਂ ਕੀਤੀ। ਲੁਧਿਆਣੇ ਦੀਆਂ ਬਹੁਤ ਲੋੜਾਂ ਨੇ, jagraon ਦੀਆਂ ਬਹੁਤ ਲੋੜਾਂ ਨੇ, ਪਿੰਡਾਂ ਦੀਆਂ ਬਹੁਤ ਜ਼ਰੂਰਤਾਂ ਨੇ ਜਿਹੜੀਆਂ ਪੂਰੀਆਂ ਕਰਨ ਵਾਲੀਆਂ ਨੇ, ਜਿਹੜੀਆਂ ਮੈਂਬਰ ਪਾਰਲੀਮੈਂਟ ਉੱਤੋਂ ਲੋਕ ਸਭਾ ਤੋਂ ਜਾਂ ਸਰਕਾਰ ਤੋਂ ਕਰਵਾ ਸਕਦਾ। ਪਰ ਇਹ ਐਸੇ ਐਮਪੀ ਆਏ ਨੇ ਜਿਹੜੇ ਆਪਣਾ ਜਿਹੜਾ ਐਮਪੀ ਲੈਡ ਸੀ ਉਹ ਵੀ ਪਿੰਡਾਂ ਦੇ ਵਿੱਚ ਜਾਂ ਮਹੱਲਿਆਂ ਦੇ ਵਿੱਚ, ਗਲੀਆਂ 'ਚ ਵੰਡ ਨਹੀਂ ਸਕੇ। ਉਹ ਵੀ ਲੈਪਸ ਹੁੰਦਾ ਰਿਹਾ, ਉਹ ਵੀ ਵਾਪਸ ਜਾਂਦਾ ਰਿਹਾ।
ਕਾਂਗਰਸੀ ਉਮੀਦਵਾਰ ਹੁਣ ਭਾਜਪਾ 'ਚ ਆ ਗਿਆ ਜੀ।
ਦੇਖੋ, ਮੂਹਰੇ ਜਿੰਨੇ ਉਮੀਦਵਾਰ ਨੇ ਨਾ ਜੀ, ਚਾਹੇ ਭਾਜਪਾ ਵੱਲੋਂ ਵੀ ਕਾਂਗਰਸੀ ਆ, ਕਾਂਗਰਸ ਵੱਲੋਂ ਵੀ ਕਾਂਗਰਸੀ ਆ ਔਰ ਆਪ ਵੱਲੋਂ ਵੀ ਕਾਂਗਰਸੀ ਆ। ਤਿੰਨੇ ਉਮੀਦਵਾਰ ਕਾਂਗਰਸ ਦੇ ਲੜ ਰਹੇ ਨੇ ਮੇਰੇ ਮੁਕਾਬਲੇ ਔਰ ਤਿੰਨੇ ਹੀ ਉਹਨਾਂ ਦੀ ਆਪਾਂ ਜ਼ਮਾਨਤ ਜ਼ਬਤ ਕਰਾਵਾਂਗੇ।
ਠੀਕ।
ਕਲੇਰ ਸਾਹਿਬ, ਤੁਸੀਂ ਕੀ ਕਹੋਗੇ? ਢਿੱਲੋਂ ਸਾਹਿਬ ਦਾ ਸਵਾਗਤ ਵਰਕਰਾਂ ਵੱਲੋਂ ਬੜੇ ਜੋਸ਼ ਨਾਲ ਕੀਤਾ ਗਿਆ ਜੀ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ranjit Singh Dhilon ਸਾਹਿਬ, ਜਿਨ੍ਹਾਂ ਨੂੰ ਪਾਰਟੀ ਨੇ ਬਹੁਤ ਮਾਣ ਬਖਸ਼ਦੇ ਹੋਏ ਸਰਦਾਰ sukhbir badal ਸਾਹਿਬ ਨੇ ਇਹਨਾਂ ਨੂੰ ਇੱਥੇ ਹਲਕਾ ਲੋਕ ਸਭਾ ਲੁਧਿਆਣਾ ਤੋਂ ਕੈਂਡੀਡੇਟ ਦਿੱਤੇ ਆ। ਸਾਨੂੰ ਬੜਾ ਮਾਣ ਹੈ ਇਹਨਾਂ ਦੇ ਉੱਤੇ। ਔਰ ਮੈਂ ਖਾਸ ਤੌਰ ਤੇ ਗੱਲ ਕਰਨੀ ਚਾਹੁੰਦਾ ਕਿ ਮੈਂ ਧੰਨਵਾਦ ਪ੍ਰਧਾਨ ਸਾਹਿਬ ਦਾ ਇਸ ਵਾਸਤੇ ਕਰਨਾ ਚਾਹੁੰਦਾ ਕਿ ਸਾਨੂੰ ਬਹੁਤ ਹੀ ਸਾਫ਼ ਸੁਥਰੇ ਅਕਸ ਵਾਲੇ, ਇਮਾਨਦਾਰ, ਨੇਕ, ਚੰਗੀ ਸ਼ਖਸੀਅਤ ਦੇ ਮਾਲਕ ਔਰ ਜਿਹੜੇ ਹਮੇਸ਼ਾ ਹੀ ਵਿਕਾਸ ਦੀ ਗੱਲ ਕਰਦੇ ਆ, ਸਾਡੇ ਕੋਲ ਕੈਂਡੀਡੇਟ ਭੇਜੇ ਆ। ਅਸੀਂ ਜਿੱਥੇ ਇਹਨਾਂ ਨੂੰ ਜੀ ਆਇਆਂ ਵੀ ਆਖਦਾ, ਅੱਜ ਵਰਕਰਾਂ ਦੀ ਮੀਟਿੰਗ ਕੀਤੀ ਹੈ, ਮੁੱਢਲੀ ਮੀਟਿੰਗ ਹੈਗੀ ਆ। ਅਸੀਂ ਅੱਗੇ 6 ਤਰੀਕ ਨੂੰ ਵੱਡੀ ਮੀਟਿੰਗ ਜਿਹੜੀ ਹਲਕੇ ਦੀ ਕਰਾਂਗੇ। ਔਰ ਅੱਜ ਤਾਂ ਸਿਰਫ ਇਹ ਹੈਗਾ ਕਿ ਅਸੀਂ ਇਹਨਾਂ ਨੂੰ ਅੱਜ ਸੰਗਤ ਦੇ ਰੂਬਰੂ ਕੀਤਾ ਹੈਗਾ ਤੇ ਨਾਲ ਅਸੀਂ ਬਹੁਤ ਸਾਰੀ ਜਗ੍ਹਾ ਦੇ ਉੱਤੇ ਜਿੱਥੇ ਸਾਡੀਆਂ ਧਾਰਮਿਕ ਜਗ੍ਹਾ ਹੈਗੀਆਂ, ਜਿੱਥੇ ਅਸੀਂ ਜਾ ਕੇ ਉੱਥੋਂ ਆਸ਼ੀਰਵਾਦ ਵੀ ਲੈਣਾ ਹੈਗਾ। ਅੱਜ ਇਹਨਾਂ ਦਾ ਸਿਰਫ ਅਸੀਂ ਜੀ ਆਇਆਂ ਆਖਦੇ ਹਾਂ ਤੇ ਨਾਲ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਦਿਨ ਰਾਤ ਮਿਹਨਤ ਕਰਾਂਗੇ, ਡਟ ਕੇ ਇੱਥੋਂ ਜਿਹੜਾ ਹੈਗਾ jagraon ਤੋਂ ਵੱਡੀ ਲੀਡ ਦਵਾਵਾਂਗੇ। ਇਹ ਸਾਰੇ ਸਾਡੇ ਅੱਜ ਵਰਕਰ ਸਾਹਿਬਾਨ ਨੇ ਪ੍ਰਣ ਕੀਤਾ ਹੈਗਾ ਔਰ ਇਹਨਾਂ ਨੇ ਵਿਸ਼ਵਾਸ ਵੀ ਦਵਾਇਆ ਹੈਗਾ। ਤੇ ਇਸ ਗੱਲ ਦਾ ਮੈਂ ਸਰਦਾਰ sukhbir badal ਸਾਹਿਬ ਦਾ ਧੰਨਵਾਦੀ ਹਾਂ ਕਿ ਸਾਨੂੰ ਕੈਂਡੀਡੇਟ ਜਿਹੜਾ ਹੈਗਾ ਬਹੁਤ ਹੀ ਵਧੀਆ ਹੋਣਹਾਰ। ਮੈਂ ਤੇ ਢਿੱਲੋਂ ਸਾਹਿਬ ਇਕੱਠੇ ਇੱਕ ਟੇਬਲ ਦੇ ਉੱਤੇ ਬੈਠਦੇ ਰਹੇ ਜਦੋਂ ਅਸੀਂ ਵਿਧਾਨ ਸਭਾ ਵਿੱਚ ਸੀਗੇ। ਚੰਗੀ ਸੋਚ ਦੇ ਮਾਲਕ ਹੈ ਔਰ ਜਿਹੋ ਜਿਹਾ ਮੇਰਾ ਸੁਭਾਅ ਆ, ਨਰਮ ਸੁਭਾਅ, ਇਹੋ ਜਿਹਾ ਦਾ। ਨਰਮੀ ਦਾ ਮਤਲਬ ਇਹ ਨਹੀਂ ਨਰਮੀ ਦਾ ਮਤਲਬ ਇਹ ਨਹੀਂ ਕਿ ਕਮਜ਼ੋਰ ਹੈ, ਨਰਮੀ ਦਾ ਮਤਲਬ ਇਹ ਹੈ ਕਿ ਭਾਈ ਡਟ ਕੇ ਅਸੀਂ ਮਿਹਨਤ ਕਰਨ ਵਾਲੇ ਆ। ਅਸੀਂ ਤਾਂ ਮਤਲਬ ਹਮੇਸ਼ਾ ਜਿਹੜਾ ਹੈਗਾ ਮਿਹਨਤੀ, ਜੋ ਪਾਰਟੀ ਨੇ ਸਾਨੂੰ ਹੁਕਮ ਲਾਇਆ ਉਹ। ਅੱਜ ਵੱਡੀ ਗਿਣਤੀ ਵਿੱਚ ਤੁਸੀਂ ਆਏ ਹੋ, ਜੀ ਆਇਆਂ ਨੂੰ। ਤੇ ਇਸੇ ਤਰੀਕੇ ਨਾਲ ਸਾਡਾ ਆਉਣ ਵਾਲੇ ਸਮੇਂ ਵਿੱਚ ਵੀ ਤੁਸੀਂ ਸਾਡੀ ਕਵਰੇਜ ਕਰੋ, ਕਿਉਂਕਿ ਆਹ ਜਿਹੜਾ ਝੂਠ ਵਾਲਾ ਕੰਮ ਹੈਗਾ ਨਾ ਜੀ, ਇਹ ਸਾਡੇ ਕੋਲ ਹੈ ਨਹੀਂ। ਤੇ ਜਿੱਥੇ ਨਾਲ ਵੀ ਕਿਹਾ ਸੀ ਤੁਸੀਂ, ਸਾਡਾ ਏਜੰਡਾ ਕੀ ਹੋਗਾ? ਸਾਡਾ ਏਜੰਡਾ ਤਾਂ ਵਿਕਾਸ ਹੈ। ਜੇ ਤੁਸੀਂ ਇੱਥੇ ਦੀ ਗੱਲ ਕਰ ਲਓ, ਜੇ ਕਿਤੇ ਇੱਟ ਲੱਗੀ ਹੋਵੇ, ਇੱਕ ਇੱਟ ਵੀ ਲੱਗੀ ਹੋਵੇ ਹੁਣ ਤੱਕ 2 ਸਾਲ ਦੇ ਵਿੱਚ, 5 ਸਾਲ ਉਹਨਾਂ ਦੇ ਗੁਜ਼ਰ ਗਏ, ਜੋ ਅਸੀਂ ਕੀਤਾ ਉਹ ਅਸੀਂ ਹੀ ਕੀਤਾ ਹੈ। 5 ਸਾਲ ਦੇ, 7 ਸਾਲ ਪਹਿਲਾਂ, 5-7 ਸਾਲ ਦੇ ਵਿੱਚ ਇਹਨੇ ਕੱਖ ਨਹੀਂ ਕੀਤਾ। ਤੁਸੀਂ ਦੇਖ ਲਓ, ਕਮੇਟੀ ਵਿੱਚ ਦੇਖ ਲਓ, ਪਿੰਡਾਂ ਵਿੱਚ ਦੇਖ ਲਓ, ਕਿਤੇ ਇੱਕ ਵੀ ਇੱਟ ਲੱਗੀ ਹੋਵੇ ਤੁਸੀਂ ਮੈਨੂੰ ਦੱਸ ਦਿਓ, ਠੀਕ ਹੈ ਨਾ? ਅਸੀਂ ਵਿਕਾਸ ਦੇ ਨਾਂ ਤੇ ਲੋਕਾਂ ਕੋਲ ਜਾਵਾਂਗੇ ਔਰ ਨਾਲ ਇਹ ਵੀ ਕਰਾਂਗੇ ਕਿ ਭਾਈ ਜੋ ਕਿਹਾ ਉਹ ਕੀਤਾ। ਸਭ ਦਾ ਬਹੁਤ ਬਹੁਤ ਧੰਨਵਾਦ।
ਆਪਣੇ ਬਹੁਤ ਸਤਿਕਾਰਯੋਗ ਪਾਰਟੀ ਪ੍ਰਧਾਨ ਸਰਦਾਰ sukhbir badal ਵੱਲੋਂ ਇੱਕ ਚੰਗਾ ਫੈਸਲਾ ਲਿਆ ਗਿਆ। ਸਰਦਾਰ ranjit Singh Dhilon ਜੀ ਨੂੰ ਲੁਧਿਆਣਾ ਤੋਂ ਉਮੀਦਵਾਰ ਦੇ ਤੌਰ ਤੇ ਉਤਾਰਿਆ ਗਿਆ। ਸੋ ਅੱਜ ਦਿਹਾਤੀ ਜ਼ਿਲ੍ਹਾ ਦੇ ਅੰਦਰ ਆਏ ਨੇ। ਅਸੀਂ ਇਹਨਾਂ ਨੂੰ ਜਿੱਥੇ ਜੀ ਆਇਆਂ ਕਹਿੰਦਾ। ਕਲੇਰ ਸਾਹਿਬ ਵੱਲੋਂ ਸੱਦੀ ਮੀਟਿੰਗ ਦੇ ਵਿੱਚ ਅੱਜ ਇਹ ਇਸ ਗੱਲ ਦੀ ਤਸਵੀਰ ਆ ਜਿਹੜੀ ਆਉਣ ਵਾਲੇ ਸਮੇਂ ਦੇ ਅੰਦਰ ਦਿਖਾਈ ਦੇਵੇਗੀ। 4 ਤਰੀਕ ਨੂੰ ਨਤੀਜਾ ਆਏਗਾ। ਅੱਜ ਵਰਕਰਾਂ ਦੇ ਅੰਦਰ ਜਿਹੜਾ ਜੋਸ਼ ਹੈ, ਢਿੱਲੋਂ ਸਾਹਿਬ ਨੂੰ ਉਮੀਦਵਾਰ ਐਲਾਨਣ ਤੋਂ ਬਾਅਦ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਲਈ ਜੋ ਫੈਸਲੇ ਲਏ ਗਏ ਆ ਕਿ ਪੰਥ ਦੀ ਗੱਲ ਕਰਨੀ ਆ, ਪੰਜਾਬ ਦੀ ਗੱਲ ਕਰਨੀ ਆ, ਕਿਸਾਨੀ ਦੀ ਗੱਲ ਕਰਨੀ ਆ, ਤੇ ਇਹ ਸਾਰੇ ਫੈਸਲਿਆਂ ਤੇ ਬਹੁਤ ਵੱਡਾ ਸਮਰਥਨ ਮਿਲ ਰਿਹਾ। ਸੋ ਜੋ ਅੱਜ ਦਿਖਾਈ ਦੇ ਰਿਹਾ, ਇਹ ਹਾਲੇ ਉਮੀਦਵਾਰ ਐਲਾਨੇ ਨੇ, ਆਉਣ ਵਾਲੇ ਦਿਨਾਂ ਦੇ ਜਿਹੜੀ ਲੜਾਈ ਆ ਉਹ ਜੇਤੂ ਲੜਾਈ ਹੋ ਕੇ ਨਿਕਲੇਗੀ। ਬਹੁਤ ਆਉਣ ਵਾਲੇ ਦਿਨਾਂ ਦੇ ਅੰਦਰ ਅਕਾਲੀ ਦਲ ਇਸ ਪੰਜਾਬ ਦੇ ਅੰਦਰ ਇੱਕ ਵੱਡੀ ਧਿਰ ਹੋ ਕੇ ਨਿਕਲਣਗੇ। ਸੋ ranjit Singh Dhilon ਲੁਧਿਆਣਾ ਤੋਂ ਐਮਪੀ ਦੇ ਅੱਜ ਉਮੀਦਵਾਰ ਨੇ ਤੇ ਕੱਲ੍ਹ ਨੂੰ ਸਾਡੇ ਐਮਪੀ ਹੋਣ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ।